ਇੱਕ ਪ੍ਰੇਮਿਕਾ ਆਪਣੀਆਂ ਸਹੇਲੀਆਂ ਦੇ ਨਾਲ ਆਉਂਦੀ ਆ ਤੇ ਆ ਕੇ ਜਿੱਥੇ ਉਹਦਾ ਪ੍ਰੇਮੀ ਵਿਆਹ ਕਰਾ ਰਿਹਾ ਹੁੰਦਾ, ਉਹਨੂੰ ਮੰਡਪ ਤੋਂ ਉਠਾਉਂਦੀ ਆ ਤੇ ਉਠਾ ਕੇ ਆਪਣੇ ਨਾਲ ਲੈ ਜਾਂਦੀ ਆ। ਤੇ ਜਾਂਦੀ ਜਾਂਦੀ ਜਿਹੜੀ ਕੁੜੀ ਨਾਲ ਉਹਦੇ ਪ੍ਰੇਮੀ ਦਾ ਵਿਆਹ ਹੋਣ ਲੱਗਾ ਸੀ, ਉਹਨੂੰ ਕਹਿ ਦਿੰਦੀ ਆ ਕਿ ਇਹ ਤਾਂ ਮੇਰਾ ਪ੍ਰੇਮੀ ਆ, ਤੂੰ ਇਹਨੂੰ ਭੁੱਲ ਜਾ ਤੇ ਆਪਦਾ ਕਿਸੇ ਹੋਰ ਨਾਲ ਵਿਆਹ ਕਰਾ ਲਾ। ਤਾਂ ਜਦੋਂ ਉਹ ਉੱਥੋਂ ਜਾਣ ਲੱਗਦੇ ਨੇ, ਲੋਕ ਰੋਕ ਕੇ ਉਹਨਾਂ ਨੂੰ ਪੁੱਛਦੇ ਆ ਕਿ ਆਖਰ ਮਾਮਲਾ ਕੀ ਆ, ਤੂੰ ਇਹਨੂੰ ਕਿਉਂ ਲੈ ਕੇ ਜਾ ਰਹੀ ਆ? ਤਾਂ ਫਿਰ ਕੁੜੀ ਸਾਰਾ ਮਾਮਲਾ ਦੱਸਦੀ ਆ ਕਿ ਮੈਂ ਭੋਪਾਲ ਤੋਂ ਆਈ ਆ, ਇਹ ਜਿਹੜਾ ਮੁੰਡਾ ਏ, ਇਹਦੇ ਕੁਝ ਦੋਸਤ ਨੇ ਭੋਪਾਲ ਤੋਂ ਜਿਹੜੇ ਵਿਆਹ ਦੇ ਵਿੱਚ ਸ਼ਾਮਲ ਹੋਣ ਵਾਸਤੇ ਆਏ, ਉਹਨਾਂ ਨੇ WhatsApp ਤੇ ਉੱਪਰ ਫੋਟੋ ਲਗਾਈਆਂ ਤਾਂ ਸਟੇਟਸ ਪਾਏ, ਮੈਂ ਦੇਖ ਲਏ ਅਚਾਨਕ। ਜਦੋਂ ਮੈਂ ਸਟੇਟਸ ਦੇਖੇ ਤਾਂ ਮੈਂ ਵੇਖਿਆ ਵੀ ਅਜੇ ਦਾ ਵਿਆਹ ਹੋ ਰਿਹਾ। ਤੇ ਕਹਿੰਦੀ ਮੈਂ ਤੁਰੰਤ ਆਪਦੀਆਂ ਸਹੇਲੀਆਂ ਨੂੰ ਲੈ ਕੇ ਉੱਥੋਂ ਭੱਜੀ ਆ। ਤਾਂ ਮੈਂ ਇੱਥੇ ਮੱਧ ਪ੍ਰਦੇਸ਼ ਵਿੱਚ ਮੁੰਡੇ ਦਾ ਸਮੂਹਿਕ ਵਿਆਹਾਂ ਵਿੱਚ ਵਿਆਹ ਹੋ ਰਿਹਾ ਸੀ। ਤਾਂ ਕਹਿੰਦੀ ਮੈਂ ਹਰ ਪੈਲਸ ਵਿੱਚ ਲੱਭਦੀ ਆਈ ਹਾਂ ਕਿ ਕਿੱਥੇ ਅਜੇ ਦਾ ਵਿਆਹ ਹੋ ਰਿਹਾ। ਕਹਿੰਦੀ ਕਿੰਨੇ ਸਾਰੇ ਪੈਲਸਾਂ ਵਿੱਚ ਵਿਆਹ ਸੀ। ਤਾਂ ਜਦੋਂ ਮੈਂ ਪਹੁੰਚਦੀ ਪਹੁੰਚਦੀ ਇੱਥੇ ਸਮੂਹਿਕ ਵਿਆਹ ਦੇ ਵਿੱਚ ਪਹੁੰਚੀ ਆ ਤਾਂ ਮੈਂ ਦੇਖ ਰਹੀ ਸੀ, ਉਦੋਂ ਤੱਕ ਅਨਾਉਂਸਮੈਂਟ ਹੁੰਦੀ ਆ ਅਜੇ ਦੇ ਨਾਂ ਦੀ। ਤਾਂ ਕਹਿੰਦੀ ਮੈਂ ਫਟਾਫਟ ਇੱਥੇ ਪਹੁੰਚੀ ਆ ਤਾਂ ਅਜੇ ਕਿਸੇ ਹੋਰ ਕੁੜੀ ਦੇ ਨਾਲ ਫੇਰੇ ਲੈ ਚੁੱਕਾ। ਤਾਂ ਕਹਿੰਦੀ ਮੈਨੂੰ ਹੈਰਾਨੀ ਹੋਈ ਕਿ ਇਹ ਅਜੇ ਨੇ ਮੇਰੇ ਨਾਲ ਵਿਆਹ ਕਰਵਾਇਆ। ਕਹਿੰਦੀ ਮੈਂ ਇੱਕ ਕਾਂਸਟੇਬਲ ਦੀ ਨੌਕਰੀ ਕਰਦੀ ਆ, ਮੈਂ ਕਾਂਸਟੇਬਲ ਆ ਇੱਕ। ਤਾਂ ਕਹਿੰਦੀ ਅਜੇ ਰੇਲਵੇ ਵਿਭਾਗ ਦੇ ਵਿੱਚ ਨੌਕਰੀ ਕਰਦਾ। ਅਸੀਂ ਕਾਫੀ ਲੰਬੇ ਸਮੇਂ ਤੋਂ ਭੋਪਾਲ ਦੇ ਵਿੱਚ ਇੱਕ ਦੂਜੇ ਨੂੰ ਮਿਲੇ ਤੇ ਜਾਣਦੇ ਆ ਤੇ ਸਾਡਾ ਪਿਆਰ ਪੈ ਗਿਆ, ਫਿਰ ਅਸੀਂ ਦੋਵਾਂ ਨੇ ਵਿਆਹ ਕਰਵਾ ਲਿਆ, ਅਸੀਂ ਇਕੱਠੇ ਰਹਿ ਰਹੇ ਆ। ਤਾਂ ਕਹਿੰਦੀ ਹੁਣ ਮੈਨੂੰ ਪਤਾ ਲੱਗਾ ਵੀ ਅਜੇ, ਇਹਦੇ ਦੋਸਤਾਂ ਦੇ ਸਟੇਟਸ ਤੋਂ ਪਤਾ ਲੱਗਾ ਵੀ ਅਜੇ ਤਾਂ ਹੋਰ ਵਿਆਹ ਕਰਵਾ ਰਿਹਾ। ਤੇ ਕਹਿੰਦੀ ਫਿਰ ਮੈਂ ਮੌਕੇ ਤੇ ਪਹੁੰਚੀ ਆ ਇਹਨੂੰ ਲੈਣ ਵਾਸਤੇ ਵੀ ਇਹ ਐਵੇਂ ਕਿਵੇਂ ਕਰ ਸਕਦਾ, ਇੱਕ ਪਾਸੇ ਇਹਨੇ ਮੇਰੇ ਨਾਲ ਵਿਆਹ ਕਰਵਾਇਆ ਹੋਇਆ, ਦੂਸਰੇ ਪਾਸੇ ਇਹ ਕਿਸੇ ਹੋਰ ਦੇ ਨਾਲ ਵਿਆਹ ਕਰਵਾ ਰਿਹਾ। ਦੂਸਰੇ ਪਾਸੇ ਜਿਹੜਾ ਉਹ ਅਜੇ ਸੀ, ਉਹਦੀ ਹੋਣ ਵਾਲੀ ਘਰ ਵਾਲੀ ਸੀ, ਉਹਦਾ ਕਹਿਣਾ ਕਿ ਇਹ ਇਸ ਮੁੰਡੇ ਨੇ ਬਹੁਤ ਗਲਤ ਕੀਤਾ, ਧੱਕਾ ਕੀਤਾ, ਬੇਇਨਸਾਫੀ ਕੀਤੀ, ਮੇਰੇ ਨਾਲ ਵੀ ਕੀਤਾ। ਉਹਦਾ ਕਹਿਣਾ ਹੈ ਕਿ ਲਗਭਗ 1 ਸਾਲ ਤੋਂ ਮੈਂ ਇਹਦੀ ਮੰਗੇਤਰ ਹਾਂ, 1 ਸਾਲ ਤੋਂ ਮੈਂ ਇਹਦੇ ਨਾਲ ਮੰਗੀ ਹੋਈ ਹਾਂ। ਤਾਂ ਇਸ ਵਿਅਕਤੀ ਨੇ ਝੂਠ ਕਿਉਂ ਬੋਲਿਆ? ਜੇਕਰ ਇਹ ਕਿਸੇ ਹੋਰ ਦੇ ਨਾਲ ਵਿਆਹਿਆ ਹੋਇਆ ਜਾਂ ਲਿਵ ਇਨ ਵਿੱਚ ਰਹਿ ਰਿਹਾ, ਤਾਂ ਫਿਰ ਇਸ ਵਿਅਕਤੀ ਨੇ ਮੈਨੂੰ ਕਿਉਂ ਝੂਠ ਬੋਲਿਆ, ਸਾਡੇ ਪਰਿਵਾਰ ਨੂੰ ਕਿਉਂ ਝੂਠ ਬੋਲਿਆ, ਮੇਰੇ ਨਾਲ ਕਿਉਂ ਇਹ ਵਿਆਹ ਕਰਵਾਉਣ ਲੱਗਾ ਸੀ? ਇਹ ਸਾਰੀ ਉਸੇ ਹੀ ਮੁੰਡੇ ਦੀ ਗਲਤੀ ਆ। ਬੇਹੱਦ ਹੈਰਾਨੀਜਨਕ ਮਾਮਲੇ। ਪਿਛਲੇ ਦਿਨੀਂ ਪੰਜਾਬ ਤੋਂ ਵੀ ਇੱਕ ਅਜਿਹੀ ਘਟਨਾ ਸਾਹਮਣੇ ਆਈ ਸੀ ਕਿ ਮੁੰਡਾ ਫੌਜੀ ਸੀ ਤੇ ਵਿਆਹ ਕਰਵਾਉਣ ਲੱਗਾ ਸੀ ਤੇ ਉਹਦੀ ਪਹਿਲੀ ਜਿਹੜੀ ਘਰ ਵਾਲੀ ਆ ਪੁਲਿਸ ਸਟੇਸ਼ਨ ਪਹੁੰਚ ਜਾਂਦੀ ਆ ਕਿ ਮੈਂ ਉਹ ਮੁੰਡੇ ਦੇ ਘਰ ਵਾਲੀ ਆ ਤੇ ਉਹ ਹੁਣ ਹੋਰ ਵਿਆਹ ਕਰਾਉਣ ਲੱਗਾ। ਤਾਂ ਅਜਿਹੇ ਮਾਮਲੇ ਕਿੰਨੇ ਹੀ ਨੇ ਜਿਹੜੇ ਆਏ ਦਿਨ ਸਾਹਮਣੇ ਆ ਜਾਂਦੇ ਨੇ।
ਤਾਂ ਇਹ ਵੀ ਇੱਕ ਅਜਿਹਾ ਹੀ ਮਾਮਲਾ ਕਿ ਉਹ ਕੁੜੀ ਨੂੰ WhatsApp ਦੇ ਸਟੇਟਸ ਤੋਂ ਪਤਾ ਲੱਗ ਗਿਆ ਕਿ ਮੇਰਾ ਜਿਹੜਾ ਪ੍ਰੇਮੀ ਆ, ਮੇਰਾ ਜਿਹੜਾ ਘਰ ਵਾਲਾ, ਉਹ ਕਿਸੇ ਹੋਰ ਦੇ ਨਾਲ ਵਿਆਹ ਕਰਵਾ ਰਿਹਾ। ਜੇਕਰ ਉਹ WhatsApp ਤੇ ਸਟੇਟਸ ਨਾ ਦੇਖਦੀ ਤਾਂ ਤਿੰਨ ਜ਼ਿੰਦਗੀਆਂ ਬਰਬਾਦ ਹੋਣੀਆਂ ਸੀ, ਇੱਕ ਉਹ ਮੁੰਡੇ ਦੀ ਖੁਦ ਦੀ, ਇੱਕ ਉਹ ਕੁੜੀ ਦੀ, ਇੱਕ ਜਿਹੜੀ ਕੁੜੀ ਹੋਰ ਨਾਲ ਉਹ ਵਿਆਹ ਕਰਾਉਣ ਲੱਗਾ ਸੀ। ਸੋ ਦੋਸਤੋ, ਸੋਚ ਸਮਝ ਕੇ ਇਹੋ ਜਿਹੇ ਫੈਸਲੇ ਲਿਆ ਕਰੋ, ਅਜਿਹਾ ਨਾ ਕਰਿਆ ਕਰੋ। ਜੇਕਰ ਤੁਸੀਂ ਕਿਸੇ ਦੇ ਨਾਲ ਨਹੀਂ ਰਹਿਣਾ ਚਾਹੁੰਦੇ, ਪਹਿਲਾਂ ਵਿਆਹ ਕਰਾ ਚੁੱਕੇ ਆ, ਤਾਂ ਪਹਿਲਾਂ ਉਹਨੂੰ ਤਲਾਕ ਦੇ ਲਓ, ਫਿਰ ਕਿਸੇ ਹੋਰ ਦੇ ਨਾਲ ਰਹਿ ਲਓ, ਫਿਰ ਕਿਸੇ ਹੋਰ ਦੇ ਨਾਲ ਵਿਆਹ ਕਰਾ ਲਓ। ਐਵੇਂ ਤੁਸੀਂ ਤਿੰਨ ਤਿੰਨ ਜ਼ਿੰਦਗੀਆਂ ਨਾਲ ਖਿਲਵਾੜ ਨਾ ਕਰੋ। ਆਪਣੇ ਕੁਝ ਕੁ, ਮਤਲਬ ਕਹਿ ਸਕਦੇ ਆ ਵੀ ਕੁਝ ਕੁ ਟੇਸਟਾਂ ਵਾਸਤੇ ਤੁਸੀਂ ਕਿਸੇ ਦੂਜੇ ਦੀ ਜ਼ਿੰਦਗੀ ਹੀ ਤਬਾਹ ਕਰ ਦਿਓ, ਇਹ ਬਹੁਤ ਮਾੜੀ ਗੱਲ ਆ।